ਅੰਬਰਸਰ ਦੇ ਆ ਇਲਾਕੇ ਚ ਵੇਕਦੀ ਪਈ ਸੀ ਨਜਾਇਜ਼ ਸ਼ਰਾਬ ਇੱਕ ਸਾਈਜ਼ ਬੋਹਾਗ ਨੂੰ ਮੇਰੀ ਸੂਚਨਾ ਪੁਲਿਸ ਦੇ ਨਾਲ ਕੀਤੀ ਰੇਡ ਲੇਕਿਨ ਅਗਲੇ ਪਾਸੇ ਹੋ ਗਈ ਕੋਲੋਲ ਇਲਾਕਾ ਨਿਵਾਸੀ ਨੇ ਘੇਰ ਕੇ ਪੁਲਿਸ ਵਾਲੇ ਦੇ ਹੀ ਦਿੱਤੇ ਕੋਟ ਵਰਦੀ ਦਿੱਤੀ ਪਾੜ ਮੌਕੇ ਤੇ ਹਸਤਾਲ داخل ਹੋਣਾ ਪੈ ਗਿਆ ਉਸ ਤੋਂ ਬਾਅਦ ਜਾਂਚ ਅਧਿਕਾਰੀ ਮੌਕੇ ਤੇ ਪਹੁੰਚ ਕੇ ਕਰਨ ਲੱਗ ਪਏ ਜਾਂਚ ਇਹ ਤਸਵੀਰਾਂ ਤੁਸੀਂ ਦੇ ਦਿੱਤੀ ਪਿਓ ਪੁਲਸ ਅਧਿਕਾਰੀਆਂ ਜੋ ਕਿ ਆਪਣੀ ਫਾਟੀ ਹੋਈ ਵਰਦੀ ਦਿਖਾ ਰਹੇ ਨੇ ਨਾਲ ਨਾਲ ਇੱਕ ਸਾਈਜ਼ ਵਿਭਾਗ ਦਾ ਇੱਕ ਕਰਮਚਾਰੀ ਜਿਹੜਾ ਹੈਗਾ ਉਹਦੇ ਸਿਰ ਤੇ ਵੀ ਸੱਟ ਲੱਗੀ ਗਈ ਹੈ ਹਸਤਾਲ ਦੇ ਵਿੱਚ ਦਾਖਲ ਹੋਏ ਪਏ ਨੇ ਤੇ ਪੁਲਸ ਦੇ ਵੱਡੇ ਅਧਿਕਾਰੀ ਕੀ ਕਹਿੰਦੇ ਪਏ ਨੇ ਬਣੇ ਰਹੋ ਸਾਡੇ ਚੈਨਲ ਸੁਪਰੀਮ ਟਾਈਮ ਚੈਨਲ ਤੇ ਨਾਲ ਪ੍ਰਵਿੰਦਰ ਸਿੰਘ ਹਾਂ ਜੀ ਕੀ ਗੱਲ ਹੋਈ ਅਸੀਂ ਉੱਥੇ ਰੇਡ ਤੇ ਗਏ ਸੀਗੇ ਤੇ ਅੱਗੋਂ ਉਹਨਾਂ ਨੇ ਹਮਲਾ ਕਰਤਾ ਜੀ ਜਿਹਦੇ ਵਿੱਚ ਜਿਹਦੇ ਵਿੱਚ ਸਾਡਾ ਇੱਕ ਰੇਡ ਪਾਰਟੀ ਦੇ ਇਨਚਾਰਜ ਤੇ ਦੋ ਮੁਲਾਜ਼ਮਾਂ ਦੇ ਸ਼ਿਕਾ ਲੱਗੀਆਂ ਜੀ ਕੀ ਕੀ ਹੁਣ ਮੰਨ ਕਰਦੇ ਦੀ ਹੁਣ ਪਰਚਾ ਕਰਾਵਾਂਗੇ ਜੀ ਉਹਨਾਂ ਨੂੰ ਕਿ ਮੈਂਗਾ ਨਹੀਂ ਉੱਥੇ ਪਹਿਲੇ ਵੀ ਬੜੀ ਸ਼ਰਾਬ ਵੇਚਦੀ ਸੀ ਉੱਥੇ ਬਹੁਤ ਵਿਕਦੀ ਹੈਗੀ ਜੀ ਕਈ ਰੇਡਾਂ ਕਰਦੇ ਆ ਪਰ ਲੇਕਿਨ ਬੰਦੇ ਭੱਜ ਜਾਂਦੇ ਸੀ ਬਾਜ਼ਾਰ ਟਾਈਟ ਆਨ ਕਰਕੇ ਨਾ ਜੀ ਤੇ ਕੁਛ ਕੁੱਤੀ ਪਈ ਉੱਥੋਂ ਦੀ ਥਾਣੇ ਦੀ ਫਿਰ ਇਹ ਤਾਂ ਹੁਣ ਦੇਖੋ ਜੀ ਉਹਨਾਂ ਨੂੰ ਥਾਣਾ ਬਿਲਕੁਲ ਲੱਗ ਹੀ ਹੈਗਾ ਜੀ 500 ਮੇਰੇ ਖਿਆਲ 500 ਕਿ ਮੀਟਰੀ ਹੋਣਾ ਮੇਰੇ ਖਿਆਲ ਚ ਕੀ ਪੁਲਿਸ ਤੋਂ ਬਿਹਤਰ ਰਹਿੰਦੀ ਹੈ ਇਹ ਉਹ ਨਸੀ ਕੁਛ ਕਿਆ ਨਹੀਂ ਸਕਦੇ ਜੀ ਉਹਦੇ ਬਾਰੇ ਸਾਡੇ ਵੱਲੋਂ ਤਾਂ ਆਪਾਂ ਦੂਜੇ ਤੀਜੇ ਦਿਨ ਰੇਡ ਕਰੀਦੀ ਕਰੀਦੀ ਜੀ ਉੱਥੇ ਕੀ ਨਾਮ ਤੁਹਾਡਾ ਕਿੱਥੇ ਲੱਗੇ ਜੀ ਮੇਰਾ ਰਣਜੀਤ ਸਿੰਘ ਨਾ ਜੀ ਮਕਸਾਜ ਚ ਲੱਗਿਆ ਜੀ ਵਨ ਚ ਮਕਸਾਜ ਵਨ ਚ ਕੀ ਗੱਲ ਹੋਈ ਕੋਈ ਜਨਾਬ ਕੋਈ ਨਹੀਂ ਆ ਜਾ ਕੇ ਉੱਥੇ ਖਲੋਤੇ ਆ ਜੀ ਆ ਜਾ ਖਲੋਤਿਆਂ ਤੇ ਪਾਲ ਸਿੰਘ ਦੇ ਪੈ ਗਿਆ ਇਹਨੂੰ 10 15 ਜਾਣੇ ਫਸਲੇ ਫਸਲੇ ਦਾ ਬਲਿਆ ਡੰਡਿਆਂ ਨਾਲ ਇੱਕ ਵਟਾ ਮਾਰਿਆ ਡੰਡਿਆਂ ਨਾਲ ਦੇਰ ਤੱਕ ਡੰਡਾ ਪਿਆ ਮੈਂ ਮਾਰੇ ਦਾ ਗਾਂਹ ਕੁਸਟਾਉਣ ਲੱਗਾ ਮੈਨੂੰ ਇਤੋਂ ਗਰਮੀਆਂ ਭਰ ਕੇ ਨਾਲੇ ਮੈਂ ਬਟਨ ਦੋ ਤੋੜਦੇ ਆ ਤੇ ਮੈਨੂੰ ਫੜ ਕੇ ਉੱਥੇ ਘਰੀਸਿਆ ਹੋਰ ਜਿੰਨੇ ਬੰਦੇ ਸੀ ਉੱਥੇ ਘਰੋ ਘਰ 50 60 ਬੰਦੇ ਉਹਨਾਂ ਦੇ ਆ ਗਏ ਜੀ ਪਤਾ ਨਹੀਂ ਕਿੱਥੋਂ ਆ ਗਏ ਟੁੱਟ ਕੇ ਇਨੇ ਬੰਦੇ ਇਹਨੂੰ ਫੜ ਕੇ ਥੱਲੇ ਦੱਬ ਲਿਆ ਇਹਦੇ ਮਹਾ ਨਿਕਲਿਆ ਇਹਦੇ ਮਹਾ ਚੁੱਕ ਕੇ ਲੈਂਦਾ ਜੀ ਤੇ ਮੈਂ ਉੱਥੋਂ ਆਇਆ ਫੜ ਕੇ ਗਰਮੀਆਂ ਦੋਸੇ ਜੋ ਘਰੀਸਣ ਲੱਗੇ ਜਰੋਂ ਕਿ ਮੈਂ ਮਹਾ ਅਜ ਤੱਕ ਮੈਨੂੰ ਸਾੜ ਹੀ ਆਉਂਦੇ ਜੀ ਹਾਂ ਜੀ ਹਾਂ ਜੀ ਰਾਮ ਬਾਗ ਘਟਾਣੇ ਕੀਤੀ ਸੀ ਉੱਥੇ ਦ ਹੋਣ ਕੱਕਰੀ ਕਹਿਣਾ ਕਹਿਣਾ ਕੀ ਨੇ ਜਨਾਬ ਮੈਂ ਤਾਂ ਆਮ ਬਾਗ ਵਾਲੇ ਥਾਣੇ ਤੇ ਹੁਣ ਪਰਚੇ ਨੂੰ ਕਹਿੰਦੇ ਆਂ ਪਰਚਾ ਕੋਈ ਨਹੀਂ ਆ ਦੇ ਘਰ ਲੈਣੇ ਪਰਚਾ ਕਰਦੇ ਹਾਂਜੀ ਭਾਜੀ ਕੀ ਨਾਮ ਤੁਹਾਡਾ ਮੇਰਾ ਨਾਮ ਰਾਜਪਾਲ ਸਿੰਘ ਆਜੀ ਹਾਂਜੀ ਕੀ ਗੱਲ ਹੈ ਅੱਜ ਬੰਸ ਵਾਲੇ ਵੀ ਯਾਰ ਆਮ ਬਾਗ ਐਕਸਾਈਡ ਦੇ ਦੋ ਇੰਸਪੈਕਟਰ ਸੀਗੇ ਤੇ 10-12 ਸਾਡੇ ਐਕਸਾਈਡ ਦੇ ਮੁਲਾਜ਼ਮ ਸੀਗੇ ਨਾਲ ਥਾਣੇ ਦੇ ਮੁਲਾਜ਼ਮ ਸੀਗੇ ਤਿੰਨ ਚਾਰ ਤੇ ਉਥੇ ਸ਼ਰਾਬ ਬੜੀ ਦੋ ਨੰਬਰ ਦੀ ਵਿਕਦੀ ਆ ਤੇ ਉਥੇ ਰੇਡ ਕੀਤਾ ਅਸੀਂ ਆਏ ਜਾ ਕੇ ਰੁਕਈਆਂ ਤੇ ਸਾਡੇ ਤੇ ਉਹਨਾਂ ਨੇ ਹਮਲਾ ਲਿਆ ਨੇ ਹਮਲਾ ਕਰਤਾ ਜਿਹੜੇ ਜਿਹੜੇ ਸ਼ਰਾਬ ਵਿੱਚ ਵਾਲੇ 10 ਬਾਰ ਆ ਕੇ ਇਕੱਠੇ ਹੋਏ ਹੋਏ ਸੀਗੇ ਉਹ ਨੇ ਈਟਾ ਰੋੜੇ ਮਾਰਨੇ ਚਾਲੂ ਕਰਤੇ ਮੇਰੇ ਸਿਰ ਤੇ ਈਟਾ ਵੱਜਣਾ ਤੇ ਚਾਰ-ਛੇ ਮੇਰੇ ਸਾਰਾ ਮਹੱਲਾ ਹੀ ਪੈ ਗਿਆ ਤੇ ਉਹਨਾਂ ਨੇ ਨਾਲੇ ਦਾ ਮੁਲਾਜ਼ਮਾਂ ਦੇ ਗਲ ਪੈ ਗਏ ਨਾਲੇ ਸਾਡੇ ਗਲ ਪੈ ਗਏ ਕਿੰਨੇ ਮੁਲਾਜ਼ਮਾਂ ਦੀ ਵਰਦੀ ਪਾੜੀ ਤੈਨੂੰ ਚਾਰ ਮੁਲਾਜ਼ਮ ਤਾਂ ਉਹਨਾਂ ਨੇ ਬੜੀ ਮੁਸ਼ਕਲ ਦੇ ਨਾਲ ਕਢਵਾ ਕੇ ਲੈ ਗਏ ਅਸੀਂ ਉੱਥੋਂ ਥਾਣੇ ਪੁਲਿਸ ਨਹੀਂ ਆ ਰਾਮ ਬਾਗੋਂ ਤੇ ਬਾਕੀ ਦੋ ਮੁਲਾਜ਼ਮਾਂ ਦੀ ਵਰਦੀ ਪੱਟੀ ਹੋਈ ਸਰ ਕੱਡੀ ਮੇਰੀ ਰੇਡ ਕੀਤਾ ਜਾਂ ਪਹਿਲੇ ਵੀ ਕਰਦੇ ਰੇ ਸੀ ਰੇਡ ਕਾਫੀ ਵਾਰੀ ਰੇਡ ਹੋਇਆ ਕਾਫੀ ਪਰਚੇ ਉਹਨਾਂ ਦੇ ਉੱਥੇ ਤਾਂ ਮੇਲਾ ਲ ਤੇ ਬਹੁਤ ਜਿਆਦਾ ਉਥੇ ਲੋਕਾਂ ਦਾ ਨੰਗਣਾ ਵਗੈਰਾ ਵੀ ਔਖਾ ਵਾਰ ਤੇ ਮਹੱਲੇ ਵਾਲੇ ਵੀ ਸਾਨੂੰ ਤਾਂ ਦੂਜੇ ਕੈਂਡੀਡੇਟ ਜਿਨ੍ਹਾਂ ਦੇ ਹੋਟਲ ਹਟ ਲਾ ਵੀ ਬੜੀ ਤੇ ਸ਼ਰਾਬਿਕ ਜੇ ਕੁਛ ਕਰੋ ਤੇ ਹੁਣ ਤਾਂ ਉਥੇ ਮੌਕੇ ਤੇ ਵੀ 15-20 ਬੇਟੀਆਂ ਉਥੇ ਖਾਲੀ ਨਾਲੇ ਬਾਰਦਾਨਾ ਵਗੈਰਾ ਕਾਫੀ ਮਿਲਿਆ ਉਥੇ ਤੁਸੀਂ ਗਏ ਹੋ ਕਿ ਨਾ ਪੁਲਿਸ ਨੂੰ ਪੁਲਿਸ ਨੂੰ ਨਹੀਂ ਪਤਾ ਸਾਹਮਣੇ ਠਾਣਾ ਹੈ ਕਿ ਪਹਿਲੇ ਉਹ ਪੁਲਿਸ ਪੈਸੇ ਲੈਂਦੀ ਫਿਰ ਉਹ ਤੋਂ ਬਰਾਮਗ ਦੀ ਪਤਾ ਨਹੀਂ ਹੁਣ ਪੈਸੇ ਲੈਂਦੀ ਹੈ ਕੀ ਕਰਦੀ ਹੈ ਤੇ ਸ਼ਰਾਬ ਤੇ ਸ਼ਰਿਆਂ ਬਿਕਣ ਢੀਆ ਹਾਂ ਮੈਨੂੰ ਫੋਨ ਆਇਆ ਸੀਗਾ ਜੀ ਇਹ ਵੀ ਉੱਥੇ ਬੰਦੇ ਜਿਹੜੇ ਹੈਗੇ ਐ ਇੱਟਾ ਰੋੜੇ ਮਾਰਨ ਲੱਗ ਪਏ ਆ ਤੇ ਉੱਥੇ ਮੈਂ ਮੌਕੇ ਤੇ ਪਹੁੰਚ ਗਿਆ ਜਦੋਂ ਮੈਂ ਮੌਕੇ ਤੇ ਗਿਆ ਉਹ ਕੋਈ ਵੀ ਹੈ ਨਹੀਂ ਸੀਗਾ ਨਾ ਹੀ ਐਕਸਾਈਜ ਮੁਲਾਜ਼ਮ ਸੀਗਾ ਨਾ ਹੀ ਕੋਈ ਪਬਲਿਕ ਦਾ ਮੁਲਾਜ਼ਮ ਸੀਗਾ ਇਹਨਾਂ ਦੇ ਬਾਅਦ ਮੈਨੂੰ ਦੱਸਿਆ ਵੀ ਉਹਨਾਂ ਇੱਟਾ ਰੋੜੇ ਮਾਰ ਰਿਹਾ ਵੀ ਜਿਹਦੇ ਨਾਲ ਸਾਡੇ ਇੱਕ ਬੰਦੇ ਦੇ ਜਿਹੜੇ ਸਿਰ ਦੇ ਵਿੱਚ ਰੋੜਾ ਲੱਗਿਆ ਉਹ ਉਹ ਸਾਰਾ ਕੁਝ ਉਹਨੂੰ ਦੇਖ ਚਾ ਕੇ ਸਾਰੀ ਜੋ ਕਾਰਵਾਈ ਬਣਦੀ ਉਹ ਕਰ ਦਿੰਦੇ ਆ ਜੀ ਕਹਿੰਦੇ ਕਿ ਨੰ ਵਰਦੀ ਵੀ ਪਾੜੀ ਗਈ ਪੁਲਿਸ ਦੀ ਮੈਨੂੰ ਹੁਣ ਪੁਲਿਸ ਮੁਲਾਜ਼ਮਾ ਹੈਡ ਗੰਸਟੇਬਲ ਹੈ ਜੀ ਉਹਨਾਂ ਨੇ ਦੱਸਿਆ ਵੀ ਮੇਰੀ ਵਰਦੀ ਦਾ ਇੱਕ ਬਟਨ ਵੀ ਟੁੱਟਿਆ ਤੇ ਉਹਦੇ ਮੁਤਾਬਕ ਜੋ ਕਾਰਵਾਈ ਬਣਦੀ ਕਰਦੇ ਆ ਤਾਂ ਲੱਗਦਾ ਨਹੀਂ ਥਾਣਾ ਬਿਲਕੁਲ ਲਾਗੇ ਹੋ ਕੇ ਚਰਾਬ ਇੱਕ ਦੀ ਹੋਵੇ ਤੇ ਪੁਲਿਸ ਉਹ ਤੇ ਕੀ ਕੀ ਕਰਦੀ ਹੈ ਗ੍ਰਾਮਗੱਦੀ ਪੁਲਿਸ ਤਾਂ ਅਸੀਂ ਤਾਂ ਪਰਚੇ ਦਿੱਤੇ ਆ ਜੀ ਪਰਚੇ ਦਿੱਤੇ ਬਹੁਤ ਪਰਚੇ ਦਿੱਤੇ ਪਰ ਉਹ ਨਹੀਂ ਜਿਆ ਸ਼ਰਾਬ ਚੱਲਦੀ ਹੈ 12 ਮਹੀਨੇ ਦੀ ਵੀ ਚੱਲਦੀ ਹੈ ਵੀ ਥਾਣਿਆਂ ਨਾਲ ਨਹੀਂ ਸੈਟਿੰਗ ਹੈ ਉੱਤੇ ਨੇ ਅਹੀਂ ਤੱਕ ਈੜਾ ਉੱਥੇ ਰੱਖੀਦਾ ਜੀ ਸਾਡਾ ਪੀਸੀਆਰ ਉੱਥੇ ਘੁੰਮਦਾ ਆ ਗਾਸਟ ਪਾਰਟੀ ਉੱਥੇ ਘੁੰਮਦੀ ਆ ਇਦਾਂ ਦੀ ਕੋਈ ਗੱਲ ਨਹੀਂ ਹੈਗੀ